ਸੈਭੰ ਗੁਰ ਪ੍ਰਸਾਦ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੇ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ, ਭਵ ਜਲ ਡੂਬੇ ਨਾ ਉਰਵਾਰ ਨ ਪਾਰ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਿਸ ਬੈਰਾਗ। ਚੌ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ। ਸਿੱਧ ਸਾਧਕ ਤਰਸੈ ਸਭ ਲੋਏ, ਪੂਰੈ ਭਾਗ ਪ੍ਰਾਪਤ ਹੋਏ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਤੀਜਾ। ਕਾਚਾ ਤਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਅੱਜ ਦੇ ਇਸ ਪਾਵਨ ਪਵਿੱਤਰ ਹੁਕਮਨਾਮੇ ਰਾਹੀਂ ਧਨਾਸਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਕਾਚਾ ਤਨ ਸੰਚੈ ਮੂਰਖ ਗਾਵਾਰ। ਹੇ ਭਾਈ, ਇਹ ਜੋ ਕੱਚਾ ਤਨ ਹੈ, ਜੋ ਸਾਥ ਜਾਣ ਵਾਲਾ ਨਹੀਂ, ਨਾਲ ਨਿਭਣ ਵਾਲਾ ਨਹੀਂ, ਸੱਚੇ ਨਾਮ ਤੋਂ ਪਾਸਾ ਵੱਟ ਕੇ ਤੇ ਹਮੇਸ਼ਾ ਜਿਹੜਾ ਮਨੁੱਖ ਇਹ ਮੋਹ ਮਾਇਆ ਦੇ ਧੰਦੇ ਦੇ ਵਿੱਚ ਫਸਿਆ ਹੋਇਆ ਹੈ, ਉਹਨਾਂ ਵਾਸਤੇ ਉਪਦੇਸ਼ ਕਰ ਰਹੇ ਨੇ ਕਿ ਹਮੇਸ਼ਾ ਜੋ ਸੱਚਾ ਨਾਮ ਹੈ, ਸੱਚਾ ਧਨ ਹੈ, ਪ੍ਰਭੂ ਪਰਮਾਤਮਾ ਦਾ ਨਾਮ, ਉਹੀ ਨਾਲ ਜਾਣ ਵਾਲਾ ਹੈ।
ਤੇ ਮਨਮੁਖ ਭੂਲੇ ਅੰਧ ਗਾਵਾਰ, ਜਿਹੜੇ ਗੁਰੂ ਤੋਂ ਬੇਮੁਖ ਹੋ ਕਰਕੇ ਤੇ ਇਹ ਜੋ ਕੱਚਾ ਧਨ ਹੈ ਜੋ ਨਾਲ ਨਿਭਣ ਵਾਲਾ ਨਹੀਂ, ਤੇ ਉਸੇ ਨੂੰ ਹੀ ਜੋੜਨ ਦੇ ਵਿੱਚ ਲੱਗੇ ਰਹਿੰਦੇ ਨੇ। ਤੇ ਵਿਖਿਆ ਕੈ ਧਨ ਸਦਾ ਦੁੱਖ ਹੋਏ, ਫਿਰ ਇਹ ਜੋ ਧਨ ਹੈ ਉਹ ਨਾਲ ਨਿਭਣ ਵਾਲਾ ਨਹੀਂ, ਸਦਾ ਹੀ ਇਸ ਧਨ ਦੇ ਨਾਲ ਇਕੱਠਾ ਕਰਨ ਦੇ ਨਾਲ ਹਮੇਸ਼ਾ ਦੁੱਖ ਹੀ ਦੁੱਖ ਪ੍ਰਾਪਤ ਹੁੰਦਾ ਹੈ। ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਤੇ ਨਾ ਇਹ ਧਨ ਜਿਹੜਾ ਹੈ ਨਾਲ ਨਿਭਣ ਵਾਲਾ ਹੈ। ਅੱਜ ਕਿਸੇ ਕੋਲ ਹੈ, ਕੱਲ੍ਹ ਕਿਸੇ ਕੋਲ ਹੋਵੇਗਾ। ਇਸ ਤਰ੍ਹਾਂ ਇਹ ਨਾਲ ਨਿਭਣ ਵਾਲਾ ਨਹੀਂ ਤੇ ਨਾ ਹੀ ਇਹ ਇਸ ਦੇ ਨਾਲ ਕੋਈ ਮਨ ਨੂੰ ਸੰਤੋਖ ਜਿਹੜਾ ਹੈ ਉਹ ਆਉਂਦਾ ਹੈ। ਧਨ ਦੇ ਨਾਲ ਸਰੀਰਕ ਸੁੱਖ ਪ੍ਰਾਪਤ ਕੀਤੇ ਜਾ ਸਕਦੇ ਨੇ, ਪਰ ਜਿਹੜਾ ਮਨ ਦਾ ਸੁੱਖ ਹੈ ਉਹ ਸੱਚਾ ਧਨ ਜੋ ਪ੍ਰਭੂ ਪਰਮਾਤਮਾ ਦਾ ਨਾਮ ਹੈ ਉਸ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਕਿਸ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਰੂਮ ਦੇਸ਼ ਦੇ ਬਾਦਸ਼ਾਹ ਨੂੰ ਸਮਝਾਉਣ ਗਏ ਨੇ, ਜਿਸ ਨੇ ਕਿ 40 ਗੰਜ ਧਨ ਜਿਹੜਾ ਹੈ ਉਹ ਮਨੁੱਖਾਂ ਦੇ ਉੱਪਰ ਪਾਪ ਕਰ ਕਰਕੇ ਇਕੱਠਾ ਕੀਤਾ। ਸਾਰੇ ਲੋਕਾਂ ਦੇ ਕੋਲੋਂ ਉਸਨੇ ਕਿਸ ਤਰ੍ਹਾਂ ਜਿਹੜਾ ਧਨ ਹੈ ਉਹ ਸਾਰਾ ਇਕੱਠਾ ਕਰ ਲਿਆ, ਆਪਣੇ ਸਿਪਾਹੀਆਂ ਨੂੰ, ਆਪਣੇ ਅਹਿਲਕਾਰਾਂ ਨੂੰ ਉਪਦੇਸ਼ ਦਿੱਤਾ ਕਿ ਕਿਸੇ ਕੋਲ ਵੀ ਕੋਈ 1 ਰੁਪਈਆ ਵੀ ਕੋਲ ਨਾ ਹੋਵੇ, ਸਾਰਾ ਰੁਪਈਆ ਜਿਹੜਾ ਹੈ ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਕੀਤਾ ਜਾਵੇ। ਹੁਣ ਕਿਸੇ ਦੇ ਕੋਲ ਵੀ 1 ਰੁਪਈਆ ਨਹੀਂ ਰਹਿ ਗਿਆ, ਸਾਰੇ ਲੋਕ ਜਿਹੜੇ ਨੇ ਉਹ ਦੁਖੀ ਨੇ। ਹੁਣ ਇਸ ਨੇ ਐਲਾਨ ਕਰ ਦਿੱਤਾ ਕਿ ਜੋ ਵੀ 1 ਰੁਪਈਆ ਲੈ ਕੇ ਆਵੇਗਾ, ਮੈਂ ਆਪਣੀ ਲੜਕੀ ਦਾ ਰਿਸ਼ਤਾ ਉਸ ਦੇ ਨਾਲ ਕਰ ਦੇਵਾਂਗਾ। ਹੁਣ ਢੰਡੋਰਾ ਪਿਟਵਾ ਦਿੱਤਾ ਗਿਆ। ਇੱਕ ਲੜਕਾ ਜਿਸ ਦਾ ਕਿ ਪਿਤਾ ਮਰ ਚੁੱਕਾ ਸੀ ਤੇ ਵਿਧਵਾ ਮਾਂ ਸੀ, ਘਰ ਦੇ ਵਿੱਚ ਦੋਨੋਂ ਰਹਿੰਦੇ ਸਨ। ਹੁਣ ਇਸ ਨੇ ਜਾ ਕੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਉਸ ਲੜਕੀ ਦੇ ਨਾਲ ਆਪਣਾ ਰਿਸ਼ਤਾ ਕਰਾਉਣਾ ਹੈ, ਮੈਨੂੰ ਕਿਤਿਓਂ ਵੀ 1 ਰੁਪਈਆ ਪ੍ਰਾਪਤ ਕਰਕੇ ਦੇ। ਪਰ ਹੁਣ ਮਾਂ ਕਹਿਣ ਲੱਗੀ ਕਿ ਪੈਸੇ ਤਾਂ ਸਾਰੇ ਪਹਿਲਾਂ ਹੀ ਬਾਦਸ਼ਾਹ ਨੇ ਇਕੱਠੇ ਕਰ ਲਏ ਹਨ, ਕਿਸੇ ਦੇ ਕੋਲ 1 ਰੁਪਈਆ ਵੀ ਨਹੀਂ ਰਹਿਣ ਦਿੱਤਾ। ਪਰ ਇਹ ਜਿੱਦ ਕਰਨ ਲੱਗਾ, ਕਹਿਣ ਲੱਗਾ ਕਿ ਮੈਂ ਆਪਣੀ ਜਾਨ ਦੇ ਦਿਆਂਗਾ ਜੇ ਮੈਨੂੰ 1 ਰੁਪਈਆ ਨਾ ਮਿਲਿਆ। ਤਾਂ ਹੁਣ ਇਹ ਬੇਹੋਸ਼ ਹੋ ਕੇ ਡਿੱਗ ਗਿਆ ਤੇ ਮਾਂ ਨੇ ਸੋਚਿਆ ਕਿ ਜਦੋਂ ਇਸ ਦੇ ਪਿਤਾ ਦੀ ਮੌਤ ਹੋਈ ਸੀ ਤੇ ਉਸ ਦੇ ਮੂੰਹ ਵਿੱਚ 1 ਰੁਪਈਆ ਪਾਇਆ ਸੀ। ਹੁਣ ਇਸ ਨੇ ਫਿਰ ਇਸ ਨੂੰ ਕਹਿ ਦਿੱਤਾ ਕਿ ਜਾ, ਜਦੋਂ ਤੇਰੇ ਪਿਤਾ ਦੀ ਮੌਤ ਹੋਈ ਸੀ, ਤੇਰੇ ਪਿਤਾ ਦੇ ਮੂੰਹ ਦੇ ਵਿੱਚ ਇੱਕ ਸਿੱਕਾ ਜਿਹੜਾ ਹੈ ਉਹ ਪਾਇਆ ਸੀ ਦਫਨਾਉਣ ਵੇਲੇ, ਤਾਂ ਉਹ ਕੱਢ ਲਿਆ।
ਤੇ ਇਸ ਨੇ ਜਾ ਕਰਕੇ ਉਹ ਸਿੱਕਾ ਜਿਹੜਾ ਉਹ ਪਿਤਾ ਦੇ ਮੂੰਹ ਦੇ ਵਿੱਚੋਂ, ਕਬਰ ਦੇ ਵਿੱਚੋਂ ਕੱਢ ਕੇ ਲਿਆਂਦਾ। ਤੇ ਜਦੋਂ ਰਾਜੇ ਦੇ ਕੋਲ ਜਾ ਕੇ ਪੇਸ਼ ਹੋਇਆ ਕਿ ਇਹ ਲਓ 1 ਰੁਪਈਆ ਤੇ ਮੇਰਾ ਜਿਹੜਾ ਰਿਸ਼ਤਾ ਹੈ ਉਹ ਲੜਕੀ ਦੇ ਨਾਲ ਕਰ ਦੇਵੋ, ਤਾਂ ਉਸੇ ਵੇਲੇ ਰਾਜੇ ਦੇ ਹੁਕਮ ਦੇ ਨਾਲ ਸਿਪਾਹੀਆਂ ਨੇ ਪਕੜ ਲਿਆ। ਉਸ ਨੂੰ ਪੁੱਛਿਆ ਕਿ ਇਹ ਰੁਪਈਆ ਕਿੱਥੋਂ ਲਿਆਂਦਾ, ਤਾਂ ਉਸਨੇ ਸਾਰਾ ਸੱਚ ਦੱਸ ਦਿੱਤਾ। ਹੁਣ ਰਾਜੇ ਨੇ ਹੁਕਮ ਦੇ ਦਿੱਤਾ ਕਿ ਸਾਰੀਆਂ ਕਬਰਾਂ ਪਟਵਾ ਦਿਓ। ਤੇ ਇਸ ਤਰ੍ਹਾਂ ਸਾਰੀਆਂ ਕਬਰਾਂ ਪਟਵਾ ਕੇ ਤੇ ਜਿਹੜੇ ਸਾਰੇ ਸਿੱਕੇ ਹੋਰ ਵੀ ਨੇ ਉਹ ਇਕੱਠੇ ਕਰ ਲਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸ ਨੂੰ ਸਮਝਾਉਣ ਵਾਸਤੇ ਪਹੁੰਚੇ ਨੇ। ਆਪਣਾ ਤਰੀਕਾ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਭੁੱਲੇ ਭਟਕਿਆਂ ਨੂੰ ਕਿਸ ਤਰ੍ਹਾਂ ਸਿੱਧੇ ਰਸਤੇ ਤੇ ਪਾਉਣਾ ਹੈ। ਤਾਂ ਜਦੋਂ ਪਹੁੰਚੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇ ਅਹਿਲਕਾਰ ਨੂੰ ਜਾ ਕੇ ਦੱਸਿਆ ਹੈ ਕਿ ਜਾ ਕੇ ਕਹੋ ਕਿ ਤੁਹਾਨੂੰ ਮਿਲਣ ਵਾਸਤੇ ਕੁਝ ਸੰਤ ਆਏ ਨੇ। ਤਾਂ ਅਹਿਲਕਾਰ ਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਤੇ ਜਦੋਂ ਬਾਦਸ਼ਾਹ ਬਾਹਰ ਆਇਆ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਠੀਕਰੀਆਂ ਇਕੱਠੀਆਂ ਕਰ ਰਹੇ ਨੇ। ਆ ਕੇ ਪੁੱਛਣ ਲੱਗਾ ਹੈ ਕਿ ਸੰਤ ਜੀ, ਇਹ ਕੀ ਕਰ ਰਹੇ ਹੋ? ਤਾਂ ਕਹਿਣ ਲੱਗੇ ਕਿ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਇਹ ਠੀਕਰੀਆਂ ਇਕੱਠੀਆਂ ਕਰ ਰਿਹਾ ਹਾਂ, ਪਰਲੋਕ ਦੇ ਵਿੱਚ ਮੇਰੇ ਨਾਲ ਜਾਣਗੀਆਂ। ਤਾਂ ਕਹਿਣ ਲੱਗਾ ਕਿ ਨਾਲ ਤਾਂ ਸਰੀਰ ਨਹੀਂ ਜਾਣਾ ਤੇ ਇਹ ਠੀਕਰੀਆਂ ਕਿਸ ਤਰ੍ਹਾਂ ਲੈ ਕੇ ਜਾਵੋਗੇ? ਤਾਂ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ ਨੂੰ ਸਮਝਾਇਆ ਕਿ ਤੂੰ ਇਹ ਜੋ ਗਰੀਬਾਂ ਦਾ ਖੂਨ ਚੂਸ ਚੂਸ ਕੇ 40 ਗੰਜ ਜਿਹੜਾ ਖਜ਼ਾਨਾ ਇਹ ਭਰਿਆ ਪਿਆ ਹੈ, ਇਹ ਤੇਰੇ ਨਾਲ ਕਿੱਦਾਂ ਚਲੇ ਜਾਵੇਗਾ? ਤਾਂ ਇਸ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬੋਲਾਂ ਦੇ ਨਾਲ ਇਸ ਦਾ ਜਿਹੜਾ ਹਿਰਦਾ ਪਿਘਲ ਗਿਆ। ਸਤਿਗੁਰੂ ਨੂੰ ਕਹਿਣ ਲੱਗਾ ਕਿ ਸਤਿਗੁਰੂ, ਮੈਨੂੰ ਸਿੱਧੇ ਰਸਤੇ ਪਾਵੋ। ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਮਝਾਇਆ ਕਿ ਜਿੰਨਾ ਜਿੰਨਾ ਚਿਰ ਧਨ ਤੇਰੇ ਕੋਲ ਹੈ, ਓਨਾ ਚਿਰ ਤੇਰਾ ਭਲਾ ਨਹੀਂ ਹੋ ਸਕਦਾ। ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਪੁੱਛਣ ਲੱਗਾ ਕਿ ਦੱਸੋ ਕੀ ਰਸਤਾ ਹੈ ਸਿੱਧੇ ਧਰਮ ਤੇ ਸਿੱਧੇ ਰਸਤੇ ਜਾਣ ਦਾ? ਤਾਂ ਸਤਿਗੁਰੂ ਜੀ ਨੇ ਫਿਰ ਉਪਦੇਸ਼ ਦਿੱਤਾ ਕਿ ਇਹ ਜੋ ਧਨ ਇਕੱਠਾ ਕੀਤਾ ਹੈ, ਇਹ ਗਰੀਬਾਂ ਦੇ ਵਿੱਚ ਵੰਡ ਦੇ ਤੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰ। ਇਸ ਤਰ੍ਹਾਂ ਇਸ ਨੂੰ ਸਿੱਧੇ ਰਸਤੇ ਤੇ ਪਾਉਣਾ ਕੀਤਾ ਹੈ। ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਸਤਿਗੁਰੂ ਕਿਰਪਾ ਕਰੇ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ।